ਵਿੱਚ ਕਾਫਰ ਲੋਕ ਨਹੀਂ ਜਾ ਸਕਦੇ। ਮੈਨੂੰ ਕਾਫਰ ਆਖਿਆ। ਫਿਰ ਤੁਸੀਂ ਪ੍ਰੀਸਟ ਹੋ, ਪ੍ਰੀਸਟ ਹੋ, ਮਿਸ਼ਨਰੀ ਤੇ ਉਂਝ ਨਹੀਂ ਜਾ ਸਕਦੇ, ਪਰ ਜੱਦਾ ਦੇ ਅੰਦਰ ਕਾਫਰ ਨਹੀਂ ਜਾ ਸਕਦੇ। ਜੱਦਾ ਜਿੱਥੇ ਉਹ ਖਾਨਾ ਖੁਦਾ ਬਣਿਆ ਹੈ, ਅਸੀਂ ਸਾਰੇ ਮੱਕਾ ਮਦੀਨਾ ਕਹੀ ਜਾਂਦੇ ਹਾਂ, ਗਲਤ ਕਹੀ ਜਾਂਦੇ ਹੁੰਦੇ ਹਾਂ। ਮਦੀਨਾ ਇੱਕ ਸ਼ਹਿਰ ਦਾ ਨਾਂ ਹੈ, ਉੱਥੇ ਮੁਹੰਮਦ ਸਾਹਿਬ ਦੀ ਕਬਰ ਹੈ। ਦੋ ਹੀ ਈਸਾਈ ਮਿਸ਼ਨਰੀ ਪਾਕਿਸਤਾਨ ਦੇ ਵਿੱਚ ਕਿਧਰੇ ਤਰਕ ਕਰ ਬੈਠੇ, ਇਹ ਚਾਰ ਸ਼ਾਦੀਆਂ ਜਿਹੜੀਆਂ ਨੇ ਵੀ ਗਲਤ ਹੈ। ਸ਼ਾਇਦ ਆਪ ਨੂੰ ਪਤਾ ਹੋਵੇ ਕਿ ਨਾ ਹੋਵੇ, ਪਾਕਿਸਤਾਨ ਦੀ ਅਦਾਲਤ ਨੇ ਉਹਨਾਂ ਨੂੰ ਸਜ਼ਾਏ ਮੌਤ ਸੁਣਾਈ ਹੈ। ਸਾਰੇ ਯੂਰਪ ਦੇ ਦੇਸ਼ਾਂ ਨੇ ਅਪੀਲ ਕੀਤੀ ਹੈ ਵੀ ਇਹਨਾਂ ਦਾ ਇਤਨਾ ਕਸੂਰ ਨਹੀਂ ਹੈ, ਪਰ ਉਹਨਾਂ ਨੇ ਸ਼ਰ੍ਹਾ ਦਾ ਕਾਨੂੰਨ ਬਣਾਇਆ, ਸ਼ਰ੍ਹਾ ਦੇ ਖਿਲਾਫ ਕੋਈ ਨਹੀਂ ਬੋਲ ਸਕਦਾ। ਕਹਿਣ ਤੋਂ ਮੁਰਾਦ ਹੈ, ਧਰਮ ਦੇ ਨਾਂ ਦੇ ਉੱਤੇ ਹਜ਼ਾਰਾਂ ਸਾਲ ਜੋ ਭਾਰਤ ਦੇ ਜ਼ੁਲਮ ਹੁੰਦਾ ਰਿਹਾ, ਉਹ ਅਜੇ ਵੀ ਇਸਲਾਮ ਦੇ ਵਿੱਚ ਮੌਜੂਦ ਹੈ, ਮੌਜੂਦ ਹੈ। ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪੁਨ ਪਾਪ ਲਜਾਈ। ਸਹਿਜੇ ਸਹਿਜੇ ਦੁਨੀਆ ਸਿਆਣੀ ਹੁੰਦੀ ਗਈ ਹੈ। ਜਿਉਂ ਜਿਉਂ ਪਿੱਛੇ ਜਾਓਗੇ, ਇਤਨਾ ਸਿਆਣਾ ਯੁੱਗ ਨਹੀਂ ਸੀ। ਸਤਜੁਗ ਤ੍ਰੇਤਾ ਦੁਆਪਰ ਭਣੀਏ, ਕਲਯੁਗ ਉੱਤਮ ਜੁਗਾ ਮਾਈ। ਭੁੱਲ ਕੇ ਕਿਧਰੇ ਨਾ ਕਹਿ ਦੇਣਾ ਸਤਜੁਗ ਮਹਾਨ ਸੀ, ਕੁਛ ਨਹੀਂ ਸੀ। ਗਰਭ ਕਾਲ ਦਾ ਇੱਕ ਬੱਚਾ ਹੈ, ਠੀਕ ਹੈ, ਝੂਠ ਨਹੀਂ ਬੋਲਦਾ, ਬੇਈਮਾਨੀ ਨਹੀਂ ਕਰਦਾ, ਗਰਭ ਕਾਲ ਦਾ ਬੱਚਾ ਹੈ, ਬੰਧਨ ਦੇ ਚ, ਉਹਦੇ ਗਰਭ ਦੇ ਚ, ਪ੍ਰਕਿਰਤੀ ਦੇ ਗਰਭ ਦੇ ਸੀ ਸਤਜੁਗੀ ਜੀਵ। ਬਸ ਫਲ ਤੋੜ ਕੇ ਖਾ ਲੈਣੇ, ਪਹਾੜਾਂ ਦੀਆਂ ਕੰਦਰਾਂ ਦੇ ਚ ਰਹਿ ਲੈਣਾ, ਨਾ ਕੋਈ ਸਮਾਜ, ਨਾ ਕੋਈ ਕਬੀਲਾ, ਨਾ ਕੋਈ ਰਾਜਨੀਤੀ, ਨਾ ਕੋਈ ਕਸਬੇ, ਨਾ ਕੋਈ ਸ਼ਹਿਰ। ਅਗਰ ਉਹ ਸੰਤ ਵਰਗਾ ਜੀਵਦਾ ਸੀ, ਮਜਬੂਰੀ ਸੀ ਉੱਥੇ। ਸਮਾਜ ਦੇ ਚ ਰਹਿ ਕੇ ਪਤਾ ਚੱਲਦਾ ਹੈ ਮਨੁੱਖ ਇਮਾਨਦਾਰ ਹੈ ਕਿ ਬੇਈਮਾਨ ਹੈ। ਧਨ ਸੰਪਦਾ ਦੇ ਚ ਰਹਿ ਕੇ ਪਤਾ ਚੱਲਦਾ ਹੈ ਠੱਗ ਹੈ ਕਿ ਦਾਨੀ ਹੈ। ਤਰ੍ਹਾਂ ਤਰ੍ਹਾਂ ਦੇ ਸਮਾਜ ਦੇ ਚ ਰਹਿ ਕੇ ਪਤਾ ਚੱਲਦਾ ਹੈ ਮਨੁੱਖ ਦੁਰਾਚਾਰੀ ਹੈ ਕਿ ਸਦਾਚਾਰੀ ਹੈ। ਆਦਿ ਮਨੁੱਖ ਸਮਾਜਿਕ ਪ੍ਰਾਣੀ ਨਹੀਂ ਸੀ, ਇਕੱਲਾ ਹੀ ਸੀ, ਕਬੀਲੇ ਨਹੀਂ ਸਨ, ਕੁਟੰਬ ਨਹੀਂ ਸੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਇਹ ਯੁੱਗ ਉੱਤਮ ਯੁੱਗ ਹੈ। ਪੱਥਰ ਵੀ ਪਿਆ ਪਿਆ ਵਿਕਾਸ ਕਰ ਰਿਹਾ ਹੈ। ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਦੇ ਵਿੱਚ ਪ੍ਰਗਟ ਹੁੰਦਾ ਹੈ। ਬਨਸਪਤੀ ਵੀ ਵਿਕਾਸ ਕਰ ਰਹੀ ਹੈ, ਇਹਦੇ 'ਚ ਵੀ ਫਲਦਾਰ ਦਰਖਤ, ਫੁੱਲ, ਇਹ ਬਨਸਪਤੀ ਦਾ ਵਿਕਸਿਤ ਰੂਪ ਨੇ।
ਔਰ ਇਹੀ ਅੱਗੇ ਪਸ਼ੂ ਪੰਛੀ ਬਣਦੇ ਨੇ। ਪਸ਼ੂਆਂ ਦੇ ਵਿੱਚ ਵੀ ਵਿਕਾਸ ਹੈ ਤੇ ਪਸ਼ੂਆਂ ਦਾ ਵਿਕਾਸ ਰੂਪ ਹੈ ਉਹਦਾ ਗਊ ਹੋ ਜਾਣਾ, ਘੋੜਾ ਹੋ ਜਾਣਾ, ਹਾਥੀ ਹੋ ਜਾਣਾ, ਮੋਰ ਹੋ ਜਾਣਾ, ਹੰਸ ਹੋ ਜਾਣਾ। ਇਹਨਾਂ ਦੇ ਮਨ ਜ਼ਿਆਦਾ ਕੰਮ ਕਰਦੇ ਨੇ। ਸਾਰਾ ਬੌਧ ਜਗਤ ਹਾਥੀ ਦੀ ਪੂਜਾ ਕਰਦਾ ਹੈ, ਜਿਸ ਤਰ੍ਹਾਂ ਹਿੰਦੂ ਜਗਤ ਗਊ ਦੀ ਪੂਜਾ ਕਰਦਾ ਹੈ। ਕਿਉਂ ਪੂਜਾ ਕਰਦਾ ਹੈ? ਮਨੁੱਖ ਦੇ ਨੇੜੇ ਨੇ, ਜ਼ਿਆਦਾ ਸਿਆਣੇ ਜਾਨਵਰ ਨੇ, ਥੋੜੀ ਜਿਹੀਆਂ ਸੂਝ-ਬੂਝ ਜ਼ਿਆਦਾ ਰੱਖਦੇ ਨੇ। ਜਿਨ੍ਹਾਂ ਦਾ ਮਨ ਜ਼ਿਆਦਾ ਕੰਮ ਕਰਨ ਲੱਗ ਪਿਆ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਨ ਲੱਗ ਪਏ, ਭਾਰਤ ਦੇ ਰਿਸ਼ੀ ਮੁਨੀਆਂ ਨੇ ਕਹੇ ਇਹਨਾਂ ਨੂੰ ਮਾਰਨਾ ਜਾਂ ਇਹਨਾਂ ਦਾ ਮਾਸ ਖਾਣਾ ਬੰਦੇ ਦਾ ਮਾਸ ਖਾਣਾ ਹੈ। ਘੋੜੇ ਦਾ ਮਾਸ, ਹਾਥੀ ਦਾ ਮਾਸ, ਗਊ ਦਾ ਮਾਸ, ਇਹ ਤੇ ਮਨੁੱਖ ਵਰਗੇ ਨੇ। ਜੰਗਲ ਵਿੱਚ ਇੱਕ ਹਾਥੀ ਮਹਾਤਮਾ ਬੁੱਧ ਦੀ ਸੇਵਾ ਕਰਦਾ ਸੀ। ਕਰਮੰਡਲ ਚੁੱਕ ਕੇ ਲੈ ਜਾਂਦਾ ਸੀ, ਸੂੰਡ ਨਾਲ ਨਦੀ ਤੋਂ ਪਾਣੀ ਭਰ ਲਿਆਂਦਾ ਸੀ। ਸਾਰੀ ਰਾਤ ਜਦ ਸਾਧਨਾ ਕਰਨੀ ਆਉਂਦੀ ਸੀ ਮਹਾਤਮਾ ਬੁੱਧ ਨੇ, ਉਹ ਚਾਰੋਂ ਪਾਸੇ ਪਹਿਰਾ ਦੇ ਕੇ ਜੰਗਲੀ ਜਾਨਵਰਾਂ ਤੋਂ ਰੱਖਿਆ ਕਰਦਾ ਸੀ, ਪਹਿਰਾ ਦਿੰਦਾ ਸੀ। ਉੱਚੇ ਉੱਚੇ ਦਰਖਤਾਂ ਤੋਂ ਫਲ ਤੋੜ ਕੇ ਲਿਆਂਦਾ ਸੀ ਸੂੰਡ ਦੇ ਨਾਲ ਤੇ ਮਹਾਤਮਾ ਬੁੱਧ ਦੇ ਅੱਗੋਂ ਰੱਖਦਾ ਸੀ। ਜਿਸ ਦਿਨ ਜੰਗਲ ਨੂੰ ਛੋੜ ਕੇ ਮਹਾਤਮਾ ਬੁੱਧ ਪ੍ਰਸਥਾਨ ਕਰਨ ਲੱਗੇ, ਇਸ ਹਾਥੀ ਨੇ ਤੜਪ ਤੜਪ ਕੇ ਆਪਣੇ ਪ੍ਰਾਣ ਦੇ ਦਿੱਤੇ। ਇੱਕ ਹਾਥੀ ਦੀ ਕਥਾ ਪੁਰਾਣਾਂ 'ਚ ਮੌਜੂਦ ਹੈ। ਇੱਕ ਹਾਥੀ ਦੀ ਕਥਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਰ-ਬਾਰ ਰਿਪੀਟ ਕਰਦੇ ਨੇ। ਜਬ ਹੀ ਸਰਨ ਗਹੀ ਕਿਰਪਾ ਨਿਧ ਗੱਜ ਗਰਾ ਤੇ ਛੂਟਾ, ਮਹਿਮਾ ਨਾਮ ਕਹਾ ਲਓ ਬਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਇਹ ਬੰਦੇ ਦੀ ਕਥਾ ਨਹੀਂ, ਗੱਜ ਦੀ ਕਥਾ ਹੈ, ਹਾਥੀ ਦੀ ਕਥਾ ਹੈ। ਇਹਦਾ ਮਤਲਬ ਹੈ ਹਾਥੀ ਕੋਲ ਤਨ ਤੇ ਪਸ਼ੂ ਦਾ ਹੈ, ਪਰ ਉਹਦੇ ਕੋਲ ਬੁੱਧ ਮਨੁੱਖਾਂ ਵਰਗੀ ਹੋ ਗਈ, ਉਸ ਕੋਲ ਸੀ। ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਹਾਥੀਆਂ ਕੋਲ ਮਨੁੱਖ ਵਰਗੀ ਬੁੱਧ ਆਉਂਦੀ ਹੈ, ਸਾਰੇ ਹਾਥੀ ਸਿਆਣੇ ਹੁੰਦੇ ਨੇ, ਸਾਰੇ ਤੇ ਮਨੁੱਖ ਵੀ ਸਿਆਣੇ ਨਹੀਂ ਆਉਂਦੇ, ਪਰ ਐਸਾ ਹੁੰਦਾ ਹੈ। ਹਾਥੀਆਂ ਦੇ ਚੋਂ ਵੀ ਕੁਝ ਐਸੇ ਹਾਥੀ ਨੇ ਜੋ ਮਨੁੱਖ ਦੀ ਤਰ੍ਹਾਂ ਨੇ, ਗਊਆਂ ਦੇ ਚੋਂ ਵੀ ਕੁਝ ਐਸੀਆਂ ਗਊਆਂ ਨੇ ਜੋ ਮਨੁੱਖ ਦੀ ਤਰ੍ਹਾਂ ਨੇ, ਘੋੜਿਆਂ ਦੇ ਚੋਂ ਵੀ ਕੁਝ ਐਸੇ ਘੋੜੇ ਨੇ ਜੋ ਮਨੁੱਖ ਦੀ ਤਰ੍ਹਾਂ ਨੇ, ਤੇ ਮਨੁੱਖਾਂ ਦੇ ਚ ਵੀ ਬਹੁਤੇ ਐਸੇ ਨੇ ਜੋ ਪਸ਼ੂਆਂ ਦੀ ਤਰ੍ਹਾਂ ਨੇ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਕੁਛ ਗਊਆਂ ਸੁਣਿਆ ਹੋਣਾ ਤੁਹਾਡੇ ਵਿੱਚੋਂ ਕੋਈ ਅਲੀ ਬੇਗ ਦਾ ਇੱਥੇ ਹੋਵੇ, ਬਾਬਾ ਸੁੰਦਰ ਸਿੰਘ ਜੀ ਦੀ ਅਰਥੀ ਸੰਨ 44 ਵਿੱਚ ਜਦ ਡੇਰੇ ਚੋਂ ਨਿਕਲੀ, ਡੇਰੇ ਦੀਆਂ 60 ਗਊਆਂ ਨੇ ਤੜਪ ਤੜਪ ਕੇ ਆਪਣੇ ਪ੍ਰਾਣ ਦੇ ਦਿੱਤੇ ਉਸੇ ਦਿਨ। ਗਊਆਂ ਦਾ ਇਤਨਾ ਪਿਆਰ ਸੀ ਬਾਬਾ ਜੀ ਦੇ ਨਾਲ। 5 ਸਾਲ ਪਹਿਲੇ ਇੱਕ ਘਟਨਾ ਘਟੀ ਹੈ ਤਮਿਲਨਾਡੂ ਵਿੱਚ।
ਮਹਿਰਿਸ਼ੀ ਰਮਣ ਇਹ ਸ਼ਾਮ ਨੂੰ ਕਥਾ ਕਰਦੇ ਹੁੰਦੇ ਸਨ ਖੁੱਲੇ ਲਾਨ ਦੇ ਵਿੱਚ। ਸਾਡੇ ਦੇਸ਼ ਵਿੱਚ ਲੋਕੀ ਗਊਆਂ ਖੁੱਲੀਆਂ ਵੀ ਛੱਡ ਦਿੰਦੇ ਨੇ। ਇੱਕ ਗਊ ਬਾਹਰ ਦਰਵਾਜ਼ੇ ਤੇ ਖੜੇ ਹੋ ਕੇ ਸ਼ਾਮ ਦੇ ਸਮੇਂ ਆ ਜਾਇਆ ਕਰਦੀ ਸੀ, ਰੋਜ਼ ਆਉਂਦੀ ਸੀ, ਕਥਾ ਦੀ ਸਮਾਪਤੀ ਤੇ ਚਲੀ ਜਾਂਦੀ ਸੀ। ਇਹ 4-5 ਸਾਲ ਪਹਿਲੇ ਦੀ ਗੱਲ ਹੈ। ਇੱਕ ਦਿਨ ਅੰਦਰ ਆ ਗਈ, ਜਿੱਥੇ ਸੰਗਤਾਂ ਭਗਤ ਲੋਕ ਬੈਠਦੇ ਸਨ, ਉੱਥੇ ਆ ਕੇ ਖੜੀ ਹੋ ਗਈ। ਸੇਵਾਦਾਰ ਨੇ ਸੋਟੀ ਨਾਲ ਉਸ ਨੂੰ ਕੱਢਣਾ ਚਾਹਿਆ, ਬਾਹਰ ਕੱਢੇ। ਮਹਿਰਿਸ਼ੀ ਰਮਣ ਨੇ ਰੋਕਿਆ, ਨਹੀਂ, ਇਹ ਸਾਡੀ ਪੱਕਾ ਸਰੋਤਾ ਹੈ। ਤੁਹਾਡੇ ਵਿੱਚੋਂ ਤੇ ਕਈ ਨਾਗਾ ਪਾ ਦਿੰਦੇ ਨੇ, ਰੋਜ਼ ਨਹੀਂ ਆਉਂਦੇ, ਰੋਜ਼ ਆਉਂਦੀ ਹੈ। ਤੁਹਾਡੇ ਵਿੱਚੋਂ ਕਈ ਮੇਰੀ ਗੱਲ ਨਹੀਂ ਸਮਝਦੇ, ਸਮਝਦੀ ਹੈ। ਤੁਹਾਡੇ ਵਿੱਚੋਂ ਕਈ ਆਉਂਦੇ ਨੇ, ਉਹਨਾਂ 'ਚ ਕੋਈ ਪਿਆਰ ਨਹੀਂ ਹੈ, ਪਿਆਰ ਨਾਲ ਆਉਂਦੀ ਹੈ। ਇਹਨੂੰ ਕਿਉਂ ਕੱਢਦੇ ਹੋ? ਸਮਝ ਸੀ ਮਹਾਂਪੁਰਖਾਂ ਨੂੰ। ਮਹਿਰਿਸ਼ੀ ਰਮਣ ਜਿਸ ਦਿਨ ਚਲਾਣਾ ਕਰ ਗਏ, ਉਹਨਾਂ ਦੀ ਅਰਥੀ ਡੇਰੇ ਚੋਂ ਨਿਕਲੀ। ਉਸ ਗਊ ਨੂੰ ਡੇਰੇ ਦੇ ਦਰਵਾਜ਼ੇ ਦੇ ਉੱਤੇ ਉਸ ਗਊ ਨੇ ਤੜਪ ਤੜਪ ਕੇ ਆਪਣੇ ਪ੍ਰਾਣ ਦੇ ਦਿੱਤੇ। ਇਹ ਹੁਣ ਦੀ ਗੱਲ ਹੈ। ਗਊ ਮਨੁੱਖ ਦੇ ਬਹੁਤ ਨੇੜੇ ਹੈ। ਗਊ ਸਿਆਣਾ ਜਾਨਵਰ ਹੈ। ਮੈਂ ਫਿਰ ਅਰਜ਼ ਕਰਾਂ, ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੀਆਂ ਗਊਆਂ ਸਿਆਣੀਆਂ ਹੁੰਦੀਆਂ ਨੇ, ਸਾਰੇ ਮਨੁੱਖ ਵੀ ਸਿਆਣੇ ਨਹੀਂ ਹੁੰਦੇ। ਮਨੁੱਖਾਂ ਦੇ ਚੋਂ ਵੀ ਕਈ ਐਸੇ ਹੁੰਦੇ ਨੇ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਗਊਆਂ ਦੇ ਚੋਂ ਵੀ ਕੁਝ ਗਊਆਂ ਐਸੀਆਂ ਆਉਂਦੀਆਂ ਨੇ, ਸਿਆਣੇ ਮਨੁੱਖਾਂ ਜੈਸੀਆਂ ਆਉਂਦੀਆਂ ਨੇ। ਮਨੁੱਖਾਂ ਦੇ ਚੋਂ ਵੀ ਬਹੁਤ ਸਾਰੇ ਮਨੁੱਖ ਐਸੇ ਹੁੰਦੇ ਨੇ, ਬਿਲਕੁਲ ਪਸ਼ੂਆਂ ਦੀ ਤਰ੍ਹਾਂ ਹੁੰਦੇ ਨੇ। ਸ਼ਕਲ ਸੂਰਤ ਮਨੁੱਖ ਦੀ ਬਣ ਗਈ ਹੈ, ਸਮਝ ਕੱਖ ਵੀ ਕੋਈ ਨਹੀਂ। ਸਰੀਰ ਦਾ ਵਿਕਾਸ ਹੋਇਆ ਹੈ, ਮਨ ਦਾ ਨਹੀਂ ਹੋਇਆ। ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਅਗਾਂਹ ਵੱਧ ਕੇ ਮਨੁੱਖ ਦੀ ਸ਼ਕਲ ਦੇ ਵਿੱਚ ਪ੍ਰਗਟ ਹੁੰਦੇ ਨੇ। ਤੇ ਮਨੁੱਖਾਂ ਦੇ ਚੋਂ ਵੀ ਵਿਕਾਸ ਚੱਲਦਾ ਰਹਿੰਦਾ ਹੈ। ਮਨੁੱਖਾਂ ਦੇ ਚੋਂ ਕਈ ਬਹੁਤ ਸਿਆਣੇ, ਕਈ ਬਹੁਤ ਮੂਰਖ, ਕਈ ਇਮਾਨਦਾਰ, ਕਈ ਬੇਈਮਾਨ, ਕਈ ਬਿਲਕੁਲ ਕੋਮਲ, ਕਈ ਬਿਲਕੁਲ ਪੱਥਰ ਕਠੋਰ। ਮਨੁੱਖਾਂ ਦੀਆਂ ਵੀ ਸ਼੍ਰੇਣੀਆਂ ਨੇ। ਜੈਸੇ ਫੁੱਲ ਤੇ ਸਾਰੇ ਹੀ ਨੇ, ਤੇ ਫੁੱਲਾਂ ਦਾ ਰਾਜਾ ਫਿਰ ਗੁਲਾਬ ਨੂੰ ਕਹਿੰਦੇ ਨੇ। ਫਲ ਤੇ ਸਾਡੇ ਦੇਸ਼ ਦੇ ਵਿੱਚ ਬੜੇ ਨੇ, ਪਰ ਫਲਾਂ ਦਾ ਰਾਜਾ ਅੰਬ ਨੂੰ ਕਹਿੰਦੇ ਨੇ। ਸਾਰੇ ਫਲ।
ਮਨੁੱਖਾਂ ਦੇ ਚੋਂ ਵੀ ਕੁਝ ਮਨੁੱਖ ਅਗਾਂਹ ਵੱਧ ਜਾਂਦੇ ਨੇ। ਜੋ ਭਗਤ ਬਣ ਗਿਆ ਉਹ ਵੀ ਮਨੁੱਖ ਹੈ, ਜੋ ਡਕੈਤ ਬਣ ਗਿਆ ਉਹ ਵੀ ਮਨੁੱਖ ਹੈ, ਜੋ ਦਾਨੀ ਹੈ ਉਹ ਵੀ ਮਨੁੱਖ ਹੈ, ਜੋ ਬੇਈਮਾਨ ਹੈ ਉਹ ਵੀ ਮਨੁੱਖ ਹੈ, ਜੋ ਸਦਾਚਾਰੀ ਹੈ ਉਹ ਵੀ ਮਨੁੱਖ ਹੈ, ਜੋ ਦੁਰਾਚਾਰੀ ਹੈ ਉਹ ਵੀ ਮਨੁੱਖ ਹੈ। ਮਨੁੱਖਾਂ ਵਿੱਚ ਵੀ ਵਿਕਾਸ ਚੱਲ ਰਿਹਾ ਹੈ, ਚੱਲ ਰਿਹਾ ਹੈ। ਲੇਕਿਨ ਮਨੁੱਖ ਪੂਰਨ ਤੌਰ ਤੇ ਅਗਰ ਜਾਗ ਜਾਏ ਤੇ ਉਹਨੂੰ ਕਹਿੰਦੇ ਨੇ ਪੂਰਨ ਪੁਰਖ, ਪੂਰਨ ਪੁਰਖ। ਮਨੁੱਖ ਸਰੀਰਕ ਤਲ ਤੇ ਤੇ ਮਾਨਸਿਕ ਤਲ ਤੇ ਅਧੂਰਾ ਹੀ ਜੰਮਦਾ ਹੈ। ਬੱਚਾ ਮਨੁੱਖੀ ਅਧੂਰਾ ਜੰਮਦਾ ਹੈ। ਦੇਖੋ, ਪੈਰ ਹੈਗੇ ਨੇ, ਚੱਲ ਨਹੀਂ ਸਕਦਾ, ਹੱਥ ਹੈਗੇ ਨੇ, ਕੁਝ ਕਰ ਨਹੀਂ ਸਕਦਾ, ਜ਼ਬਾਨ ਹੈਗੀ ਹੈ, ਬੋਲ ਨਹੀਂ ਸਕਦਾ, ਮੂੰਹ ਦੇ ਚ ਦੰਦ ਵੀ ਕੋਈ ਨਹੀਂ, ਅੱਖਾਂ ਹੈਗੀਆਂ ਨੇ, ਸਹੀ ਨਹੀਂ ਵੇਖ ਸਕਦਾ, ਮਾਂ ਦੀ ਗੋਦ ਵਿੱਚ ਹੈ ਪਰ ਇਹਨੂੰ ਕੋਈ ਪਤਾ ਨਹੀਂ ਇਹ ਮੇਰੀ ਮਾਂ ਹੈ, ਅਜੇ ਬੁੱਧੀ ਵਿਕਸਿਤ ਨਹੀਂ ਹੋਈ, ਅਧੂਰਾ ਜੰਮਿਆ। ਇਹ ਸਹਿਜੇ ਸਹਿਜੇ ਅਡਲਟ ਹੋਵੇਗਾ, ਬਾਲਗ ਹੋਵੇਗਾ, ਇੱਕ ਦਿਨ ਇਹਦਾ ਸਰੀਰ ਮੁਕੰਮਲ ਹੋਵੇਗਾ, ਪੂਰਾ ਹੋਵੇਗਾ। ਲੇਕਿਨ ਪ੍ਰਸ਼ਨ ਪੈਦਾ ਹੁੰਦਾ ਹੈ, ਪ੍ਰਸ਼ਨ ਪੈਦਾ ਹੁੰਦਾ ਹੈ ਕਿ ਇਹਦਾ ਮਨ ਕਦੋਂ ਪੂਰਾ ਹੋਵੇਗਾ? ਅਗਰ ਮਨ ਪੂਰਾ ਨਹੀਂ ਤੇ ਪੂਰਨ ਪੁਰਖ ਨਹੀਂ ਹੈ। ਤਾਂ ਮੈਂ ਅਰਜ਼ ਕਰਾਂ, ਸ਼ਕਲ ਸੂਰਤ ਭਾਵੇਂ ਕੈਸੀ ਵੀ ਹੋਵੇ, ਜੈਸੇ ਅਸ਼ਟਾਵਕਰ, ਉਹਦਾ ਸਰੀਰ ਤੇ ਮੁਕੰਮਲ ਹੋ ਹੀ ਨਹੀਂ ਸਕਦਾ ਸੀ। ਸਰੀਰ 8 ਬਲ ਸਨ, ਲੱਤਾਂ ਟੇਢੀਆਂ, ਬਾਹਾਂ ਟੇਢੀਆਂ, ਗਰਦਨ ਟੇਢੀ, ਕਮਰ ਟੇਢੀ, ਲੇਕਿਨ ਉਹ ਪੂਰਨ ਪੁਰਖ ਹੈ, ਉਹਦਾ ਮਨ ਪੂਰਾ ਜਾਗ ਗਿਆ। ਬਹੁਤ ਸਾਰੇ ਸੁੰਦਰ ਸਰੂਪ ਨੇ ਲੇਕਿਨ ਅਧੂਰੇ ਨੇ। ਕਹੋ ਕਬੀਰ ਜੈਸੇ ਸੁੰਦਰ ਸਰੂਪ, ਨਾਮ ਬਿਨਾ ਜੈਸੇ ਕੁਬਜ ਕਰੂਪ। ਕੁਬੜੇ ਨੇ। ਅਸ਼ਟਾਵਕਰ ਕੁਬੜਾ ਹੁੰਦਾ ਹੋਇਆ ਕੁਬੜੇ ਨਹੀਂ ਨੇ, ਕਿਉਂਕਿ ਉਹਦੇ ਕੋਲ ਨਾਮ ਹੈ, ਅੰਦਰੋਂ ਪੂਰਾ ਜਾਗਿਆ ਹੋਇਆ ਹੈ। ਤੇ ਜੇ ਪੂਰਾ ਜਾਗਿਆ ਨਹੀਂ, ਭਾਵੇਂ ਕਿਤਨਾ ਹੀ ਸੁੰਦਰ ਹੈ, ਕਬੀਰ ਕਹਿੰਦੇ ਨੇ ਕੁਬੜਾ ਹੈ, ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ, ਕਰੂਪ ਹੈ। ਬਾਬਾ ਫਰੀਦ ਤੇ ਕਹਿੰਦੇ ਨੇ, ਫਰੀਦਾ ਤਿੰਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾ। ਪਤਾ ਨਹੀਂ ਇਹ ਕੀ ਕਰਦੇ ਨੇ, ਇਹ ਬੜੇ ਡਰਾਵਣੇ ਨੇ। ਸ਼ੇਖ ਸਾਦੀ ਕਿਹਾ ਕਰਦੇ ਸਨ, ਇੱਕ ਮੈਂ ਰੱਬ ਤੋਂ ਡਰਦਾ, ਭੈ ਖਾਂਦਾ ਉਸ ਤੋਂ, ਕਿਉਂਕਿ ਬਹੁਤ ਵੱਡਾ ਸਮਰੱਥ ਹੈ, ਤੇ ਇੱਕ ਮੈਂ ਉਹਨਾਂ ਤੋਂ ਡਰਦਾ ਜਿਹੜੇ ਰੱਬ ਤੋਂ ਨਹੀਂ ਡਰਦੇ, ਪਤਾ ਨਹੀਂ ਕੀ ਕਰਦੇ ਨੇ, ਪਤਾ ਨਹੀਂ ਕੀ ਕਰਦੇ ਨੇ। ਇੱਕ ਮੈਂ ਅਦਬ ਤੇ ਸ਼ਰਧਾ ਕਰਕੇ ਪਰਮਾਤਮਾ ਤੋਂ ਡਰਦਾ, ਫਿਰ ਮੈਂ ਉਹਨਾਂ ਤੋਂ ਡਰਦਾ ਜਿਹੜੇ ਪਰਮਾਤਮਾ ਤੋਂ ਨਹੀਂ ਡਰਦੇ।
ਕਿਉਂਕਿ ਬੜੇ ਖਤਰਨਾਕ ਨੇ। ਮਨੁੱਖਾਂ ਦੇ ਵਿੱਚ ਵੀ ਵਿਕਾਸ ਚੱਲ ਰਿਹਾ ਹੈ। ਵਿਕਾਸ ਸਮਝ ਦਾ, ਮਨੁੱਖ ਨੂੰ ਪਦਾਰਥਾਂ ਦੀ ਸਮਝ ਆ ਗਈ, ਪਰਿਵਾਰ ਦੀ ਸਮਝ ਆ ਗਈ, ਧਨ ਸੰਪਦਾ ਦੀ ਸਮਝ ਆ ਗਈ, ਮਨੁੱਖ ਨੂੰ ਧਰਮ ਦੀ, ਪਰਮਾਤਮਾ ਦੀ ਸਮਝ ਨਹੀਂ ਆਈ। ਜਿਸ ਦੀ ਸਮਝ ਆ ਜਾਂਦੀ ਹੈ ਤੇ ਜਿਸ ਤੋਂ ਸਮਝ ਪ੍ਰਭਾਵਿਤ ਹੋ ਜਾਂਦੀ, ਮਨ ਉਸ ਦੀ ਮੰਗ ਕਰਨ ਲੱਗ ਪੈਂਦਾ ਹੈ। ਮਨ ਜਿਸ ਨੂੰ ਮੰਗਦਾ ਹੈ, ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ। ਤੇ ਹਿਰਦਾ ਜਿਸ ਨੂੰ ਯਾਦ ਕਰਦਾ ਹੈ, ਸਰੀਰ ਉਹਦੀ ਪ੍ਰਾਪਤੀ ਲਈ ਉਦਮ ਕਰਦਾ ਹੈ, ਮਿਹਨਤ ਕਰਦਾ ਹੈ। ਧਿਆਨ ਨਾਲ ਸੁਣਨਾ। ਜਿਸ ਦੀ ਸਮਝ ਆ ਜਾਂਦੀ ਹੈ ਤੇ ਜਿਸ ਤੋਂ ਮਨ ਪ੍ਰਭਾਵਿਤ ਹੋ ਜਾਂਦਾ ਹੈ, ਮਹਾਨ ਹੈ। ਮਨ ਉਸ ਦੀ ਮੰਗ ਕਰਦਾ ਹੈ, ਹਿਰਦਾ ਉਸ ਨੂੰ ਯਾਦ ਕਰਦਾ ਹੈ। ਦੇਖੋ, ਪਰਿਵਾਰ ਨੂੰ ਯਾਦ ਕਰਨਾ ਹੈ, ਪੁੱਤਰ ਨੂੰ ਯਾਦ ਕਰਨਾ ਹੈ, ਮਿੱਤਰ ਨੂੰ ਯਾਦ ਕਰਨਾ ਹੈ, ਪਤੀ ਨੂੰ ਯਾਦ ਕਰਨਾ ਹੈ, ਪਤਨੀ ਨੂੰ ਯਾਦ ਕਰਨਾ ਹੈ, ਇਹ ਵਾਜਾ ਵਜਾਉਣ ਦੀ ਲੋੜ ਹੈ, ਤਬਲਾ ਖੜਕਾਉਣ ਦੀ ਲੋੜ ਹੈ, ਛੈਣੇ ਵਜਾਉਣ ਦੀ ਲੋੜ ਹੈ, ਕਥਾ ਕਹਾਣੀਆਂ ਦੀ ਲੋੜ ਹੈ, ਫਿਲਸਫਾ ਘੋਟਣ ਦੀ ਲੋੜ ਹੈ? ਪੁੱਤਰ ਦੀ ਯਾਦ ਆਪੇ ਹੀ ਆਉਂਦੀ ਹੈ, ਮਿੱਤਰ ਦੀ ਯਾਦ ਆਪੇ ਹੀ ਆਉਂਦੀ ਹੈ, ਪਰਿਵਾਰ ਦੀ ਯਾਦ ਆਪੇ ਹੀ ਆਉਂਦੀ ਹੈ। ਨਿਰੰਕਾਰ ਨੂੰ ਯਾਦ ਕਰਨਾ ਹੋਵੇ, ਛੈਣੇ ਖੜਕਾਓ, ਸਿਰ ਖਪਾਓ, ਕਥਾ ਕਰੋ, ਕੀਰਤਨ ਕਰੋ, ਪੂਜਾ ਕਰੋ, ਪਾਠ ਕਰੋ, ਦਾਨ ਕਰੋ, ਪੁੰਨ ਕਰੋ, ਔਖੇ ਨਾ ਹੋਣਾ। ਸਾਰੇ ਸਿਆਪਿਆਂ ਦੇ ਬਾਵਜੂਦ ਵੀ ਰੱਬ ਯਾਦ ਨਹੀਂ ਆਉਂਦਾ, ਨਹੀਂ ਆਉਂਦਾ, ਨਹੀਂ ਆਉਂਦਾ। ਇਹ ਸਭ ਕੁਝ ਕਰਨ ਦੇ ਬਾਵਜੂਦ ਵੀ ਨਹੀਂ ਆਉਂਦਾ। ਕਾਰਨ, ਜਿਸ ਤੋਂ ਮੇਰਾ ਮਨ ਪ੍ਰਭਾਵਿਤ ਨਹੀਂ ਔਰ ਜਿਸ ਦੀ ਮੈਨੂੰ ਸਮਝ ਨਹੀਂ, ਮੇਰਾ ਮਨ ਉਸ ਦੀ ਮੰਗ ਨਹੀਂ ਕਰਦਾ। ਤੇ ਜਦ ਮਨ ਉਸ ਦੀ ਮੰਗ ਨਹੀਂ ਕਰਦਾ, ਹਿਰਦਾ ਯਾਦ ਵੀ ਨਹੀਂ ਕਰਦਾ। ਤੇ ਜਦ ਹਿਰਦਾ ਯਾਦ ਨਹੀਂ ਕਰਦਾ ਤਾਂ ਪ੍ਰਾਪਤੀ ਲਈ ਇਹ ਸਰੀਰ ਕੋਈ ਉਦਮ ਨਹੀਂ ਕਰਦਾ, ਮਿਹਨਤ ਨਹੀਂ ਕਰਦਾ। ਧਨ ਦੀ ਸਮਝ ਹੈ, ਧਨ ਵਾਸਤੇ ਮਨੁੱਖ 24 ਘੰਟੇ ਵੀ ਜਾਗ ਸਕਦਾ ਹੈ, ਪਰਮਾਤਮਾ ਵਾਸਤੇ ਅੰਮ੍ਰਿਤ ਵੇਲੇ 1 ਘੰਟਾ ਵੀ ਨਹੀਂ ਦੇ ਸਕਦਾ। ਪਰਿਵਾਰ ਦੀ ਖਾਤਰ ਸਾਰੀ ਜ਼ਿੰਦਗੀ ਵੀ ਖੱਜਲ ਖੁਆਰ ਹੋ ਸਕਦਾ ਹੈ, ਨਿਰੰਕਾਰ ਦੀ ਖਾਤਰ ਤੇ 24 ਘੰਟੇ 'ਚ ਘੰਟਾ ਵੀ ਨਹੀਂ ਕਰ ਸਕਦਾ। ਮਨੁੱਖ ਪਰਿਵਾਰ ਤੋਂ ਪ੍ਰਭਾਵਿਤ ਹੈ, ਪਰਿਵਾਰ ਦੀ ਸਮਝ ਹੈ। ਮਨੁੱਖ ਨਿਰੰਕਾਰ ਤੋਂ ਪ੍ਰਭਾਵਿਤ ਨਹੀਂ, ਨਿਰੰਕਾਰ ਦੀ ਸਮਝ ਨਹੀਂ। ਮਨੁੱਖ ਧਨ ਤੋਂ ਪ੍ਰਭਾਵਿਤ ਹੈ, ਧਨ ਦੀ ਸਮਝ ਹੈ। ਮਨੁੱਖ ਧਰਮ ਤੋਂ ਪ੍ਰਭਾਵਿਤ ਨਹੀਂ ਹੈ, ਧਰਮ ਦੀ ਸਮਝ ਨਹੀਂ ਹੈ। ਮਨੁੱਖ ਪਦਾਰਥਾਂ ਤੋਂ ਪ੍ਰਭਾਵਿਤ ਹੈ, ਪਦਾਰਥਾਂ ਦੀ ਸਮਝ ਹੈ ਤੇ ਮੰਗ ਹੈ। ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ, ਪਰਮਾਤਮਾ ਦੀ ਸਮਝ ਨਹੀਂ, ਪਰਮਾਤਮਾ ਦੀ ਮੰਗ ਨਹੀਂ। ਇਹਨੂੰ ਇਸ ਤਰ੍ਹਾਂ ਲੈਣਾ। ਤੇ ਰਾਤ ਵਾਲੇ ਸ਼ਬਦ ਮੈਂ ਫਿਰ ਦੁਹਰਾ ਦਿਆਂ, ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ, ਨਹੀਂ ਹੈ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਹੋਵੇਗਾ ਪਰਮਾਤਮਾ, ਜ਼ਰਰੇ ਜ਼ਰਰੇ ਚ ਹੋਵੇਗਾ, ਰੋਮ ਰੋਮ ਦੇ ਚ ਹੋਵੇਗਾ, ਮੇਰੀ ਸਮਝ ਦੇ ਚ ਨਹੀਂ ਹੈ ਤਾਂ ਨਹੀਂ ਹੈ।
ਹੁਣ ਦੋ ਨੁਕਤੇ ਧਿਆਨ ਨਾਲ ਸੁਣਨਾ ਤੇ ਮੈਂ ਸਮਾਪਤੀ ਕਰਾਂ। ਕਿਤਨੇ ਕੁ ਬੰਦੇ ਨੇ ਜਿਨ੍ਹਾਂ ਦੀ ਸਮਝ ਦੇ ਵਿੱਚ ਪਰਮਾਤਮਾ ਹੈ? ਸਾਹਿਬ ਕਹਿੰਦੇ ਨੇ, ਜਨ ਨਾਨਕ ਕੋਟਨ ਮੇ ਕਿਨਹੂ ਗੁਰਮੁਖ ਹੋਏ ਪਛਾਨਾ। ਕਰੋੜਾਂ 'ਚ ਕੋਈ ਇੱਕ। ਇਹ ਮੰਦਰ ਮਸਜਿਦਾਂ ਦੇ ਵਿੱਚ ਭੀੜ ਭੀੜ, ਗੁਸਤਾਖੀ ਮਾਫ, ਮੰਦਰ ਮਸਜਿਦਾਂ ਵਿੱਚ, ਗੁਰਦੁਆਰਿਆਂ 'ਚ ਲੋਕੀ ਜਾ ਰਹੇ ਨੇ, ਇਹ ਆਪਣੀਆਂ ਮਨੋਕਾਮਨਾਵਾਂ ਲਈ ਜਾਂਦੇ ਨੇ, ਪਰਮਾਤਮਾ ਲਈ ਨਹੀਂ। ਇਸ ਚੱਕਰ 'ਚ ਨਾ ਪੈਣਾ। ਚਲੋ ਇਹਦੇ ਤੇ ਇੱਕ ਛੋਟੀ ਜਿਹੀ ਗਾਥਾ ਸੁਣਾ ਕੇ ਇਸ ਵਕਤ ਮੈਂ ਸਮਾਪਤੀ ਕਰਾਂ, ਬਾਕੀ ਖੁਲਾਸਾ ਰਾਤ ਨੂੰ। ਸੰਧਿਆ ਦਾ ਸਮਾਂ ਸੀ ਤੇ ਸੰਧਿਆ ਨੂੰ ਇਸਲਾਮ ਦੇ ਵਿੱਚ ਇਸ਼ਾ ਕਹਿੰਦੇ ਨੇ। ਸੂਰਜ ਗਰੂਬ ਹੋ ਜਾਏ, ਲਾਲੀ ਛਾ ਜਾਂਦੀ ਹੈ, ਉਹਨੂੰ ਇਸ਼ਾ ਕਹਿੰਦੇ ਨੇ। ਉਸ ਵਕਤ ਜਿਹੜੀ ਨਮਾਜ਼ ਪੜ੍ਹਦੇ ਨੇ ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਨੇ। ਸਵੇਰੇ ਸੂਰਜ ਨਿਕਲਣ ਤੋਂ ਪਹਿਲੇ ਜਿਹੜੀ ਨਮਾਜ਼ ਪੜ੍ਹਦੇ ਨੇ ਉਹਨੂੰ ਫਜਰ ਦੀ ਨਮਾਜ਼ ਕਹਿੰਦੇ ਨੇ। ਫਿਰ ਦੁਪਹਿਰ ਤੋਂ ਪਹਿਲੇ ਜਿਹੜੀ ਪੜ੍ਹਦੇ ਨੇ ਉਹਨੂੰ ਜ਼ੋਹਰ ਦੀ ਨਮਾਜ਼ ਕਹਿੰਦੇ ਨੇ। ਦੁਪਹਿਰ ਤੋਂ ਬਾਅਦ ਵੀ ਪੜ੍ਹਦੇ ਨੇ, ਉਹਨੂੰ ਅਸਰ ਦੀ ਨਮਾਜ਼ ਕਹਿੰਦੇ ਨੇ। ਸ਼ਾਮ ਦੀ ਜਿਹੜੀ ਇਹ ਨਮਾਜ਼ ਹੈ, ਸੂਰਜ ਜਦ ਗਰੂਬ ਹੋ ਜਾਂਦਾ ਹੈ, ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਨੇ, ਇਸ਼ਾ। ਪਰ ਗਜ਼ਬ ਦੀ ਗੱਲ ਹੈ, ਇਹਨਾਂ ਦੀਆਂ ਨਮਾਜ਼ਾਂ ਪੰਜ ਨੇ, ਅਸਰ ਤੋਂ ਬਾਅਦ ਵੀ ਪੜ੍ਹਦੇ ਨੇ, ਉਹਨੂੰ ਮਗਰਬ ਦੀ ਨਮਾਜ਼ ਕਹਿੰਦੇ ਨੇ। ਇਸ਼ਾ ਦੀ ਨਮਾਜ਼ ਦਾ ਵਕਤ ਸੀ। ਸੁਲਤਾਨਪੁਰ ਦਾ ਨਵਾਬ ਘੋੜੇ ਤੇ ਅਸਵਾਰ ਆ ਰਿਹਾ ਹੈ। ਰਸਤੇ 'ਚ ਕੀ ਦੇਖਦਾ ਹੈ? ਵਈ ਨਦੀ ਦੇ ਕੰਢੇ ਸਤਿਗੁਰ ਬੈਠੇ ਨੇ। ਘੋੜੇ ਤੋਂ ਉਤਰਿਆ ਤੇ ਕਹਿਣ ਲੱਗਾ, ਨਾਨਕ ਜੀ, ਤੁਸੀਂ ਕਹਿੰਦੇ ਹੋ ਅੱਲਾ ਤੇ ਰਾਮ ਇੱਕੋ ਹੀ ਹੈ, ਅੱਲਾ ਤੇ ਰਾਮ ਇੱਕੋ ਹੀ ਹੈ। ਤੇ ਸਤਿਗੁਰ ਕਹਿਣ ਲੱਗੇ, ਨਵਾਬ ਸਾਹਿਬ, ਇਹਦੇ 'ਚ ਗਲਤ ਕੀ ਹੈ? ਅੱਲਾ ਤੇ ਰਾਮ ਇੱਕੋ ਹੀ ਹੈ। ਕੋਈ ਸੂਰਜ ਨੂੰ ਸੂਰਜ ਕਹਿੰਦਾ, ਕੋਈ ਰਵੀ ਕਹਿੰਦਾ, ਕੋਈ ਆਫਤਾਬ ਕਹਿੰਦਾ, ਕੋਈ ਖੁਰਸ਼ੀਦ ਕਹਿੰਦਾ। ਨਾਮਾਂ ਦਾ ਅੰਤਰ ਹੈ, ਇੱਕੋ ਹੀ ਹੈ। ਇੱਕੋ ਹੀ ਹਸਤੀ ਦੇ ਅਨੰਤ ਨਾਮ ਨੇ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ। ਤੇ ਨਵਾਬ ਕਹਿਣ ਲੱਗਾ, ਜੇ ਅੱਲਾਹ ਤੇ ਰਾਮ ਇੱਕੋ ਹੀ ਹੈ ਤੇ ਇਸ਼ਾ ਦਾ ਵਕਤ ਹੈ, ਮੌਲਵੀ ਨੇ ਅਜ਼ਾਨ ਦੇ ਦਿੱਤੀ ਹੈ, ਚਲੋ ਸਾਡੇ ਨਾਲ ਨਮਾਜ਼ ਪੜ੍ਹੋ। ਸਤਿਗੁਰੂ ਖੜੇ ਹੋ ਗਏ, ਕਹਿਣ ਲੱਗੇ, ਚਲੋ ਚਲੋ। ਇਤਨੀ ਉਮੀਦ ਨਵਾਬ ਨੂੰ ਨਹੀਂ ਸੀ ਵੀ ਇਤਨੀ ਛੇਤੀ ਨਾਨਕ ਜੀ ਚੱਲ ਪੈਣਗੇ। ਪਹੁੰਚ ਗਏ ਮਸਜਿਦ ਵਿੱਚ, ਕੁਝ ਅਹਿਲਕਾਰ ਵੀ ਨੇ, ਇਮਾਮ ਹੈ, ਲਾਈਨ ਵਿੱਚ ਖੜੇ ਹੋ ਗਏ। ਨਮਾਜ਼ ਸ਼ੁਰੂ ਹੋਈ, ਸਾਰਿਆਂ ਨੇ ਸਜਦਾ ਕੀਤਾ, ਗੁਰੂ ਨਾਨਕ ਖੜੇ ਰਹੇ। ਨਵਾਬ ਨੇ ਅੱਖਾਂ ਖੋਲ ਕੇ ਵੇਖ ਲਿਆ, ਨਮਾਜ਼ ਦੀ ਸਮਾਪਤੀ ਤੋਂ ਬਾਅਦ ਕਹਿੰਦਾ, ਸਭ ਗੱਲਾਂ ਹੀ ਗੱਲਾਂ ਨੇ, ਅੱਲਾ ਤੇ ਰਾਮ ਇੱਕੋ ਹੀ ਹੈ, ਅੱਲਾ ਤੇ ਰਾਮ ਇੱਕੋ ਹੈ। ਤੁਸੀਂ ਸਾਡੇ ਨਾਲ ਨਮਾਜ਼ ਨਹੀਂ ਪੜ੍ਹੀ, ਤੁਸੀਂ ਵਾਅਦਾ ਕੀਤਾ ਸੀ। ਸਤਿਗੁਰੂ ਕਹਿਣ ਲੱਗੇ, ਅਸੀਂ ਵਾਅਦਾ ਕੀਤਾ ਸੀ ਤੇਰੇ ਨਾਲ ਨਮਾਜ਼ ਪੜ੍ਹਨੀ ਹੈ, ਪਰ ਅਸੀਂ ਇਹ ਵਾਅਦਾ ਨਹੀਂ ਕੀਤਾ ਸੀ ਤੇਰੇ ਨਾਲ ਕਾਬਲ ਦੇ ਘੋੜੇ ਖਰੀਦਣੇ ਨੇ। ਅਸੀਂ ਇਹ ਵਾਅਦਾ ਥੋੜ੍ਹੀ ਕੀਤਾ ਸੀ। ਤੂੰ ਦੱਸ, ਘੋੜੇ ਖਰੀਦਣ ਗਿਆ ਸੀ ਜਾਂ ਨਮਾਜ਼ ਪੜ੍ਹਦਾ ਪਿਆ ਸੀ? ਇਤਿਹਾਸ ਜਨਮ ਸਾਖੀ ਦਾ ਇਹ ਕਹਿੰਦਾ ਹੈ, ਨਵਾਬ ਨੇ ਦੋ ਬੰਦੇ ਭੇਜੇ ਹੋਏ ਸਨ ਕਾਬਲ ਘੋੜੇ ਖਰੀਦਣ ਲਈ। ਕਾਬਲ ਬੜੇ ਪ੍ਰਾਚੀਨ ਜ਼ਮਾਨੇ ਤੋਂ ਘੋੜਿਆਂ ਦੀ ਮੰਡੀ ਰਿਹਾ, ਅੱਜ ਵੀ ਹੈ। ਤੁਰਕਮੇਨਿਸਤਾਨ ਦੇ ਘੋੜੇ, ਉਜ਼ਬੇਕਿਸਤਾਨ ਦੇ ਘੋੜੇ, ਇਰਾਕ ਦੇ ਘੋੜੇ, ਈਰਾਨ ਦੇ ਘੋੜੇ ਕਾਬਲ ਦੀ ਮੰਡੀ ਵਿੱਚ ਵਿਕਦੇ ਨੇ। ਘੋੜਿਆਂ ਦੇ ਖਰੀਦਾਰ ਉੱਥੇ ਪਹੁੰਚਦੇ ਨੇ, ਅੱਛੀ ਨਸਲ, ਵਧੀਆ ਨਸਲ ਦੇ ਘੋੜੇ ਲੈਣ ਵਾਲੇ। ਦੂਰ ਕਿਉਂ ਜਾਈਏ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਵੀ ਜਦ ਘੋੜਿਆਂ ਦੀ ਲੋੜ ਸੀ, ਭਾਈ ਗੁਰਦਾਸ ਨੂੰ ਕਾਬਲ ਭੇਜਿਆ ਖਰੀਦਣ ਵਾਸਤੇ। ਨਵਾਬ ਨੇ ਦੋ ਬੰਦੇ ਭੇਜੇ ਹੋਏ ਸਨ ਤੇ ਮਨ ਇਸ ਦਾ ਕਾਬਲ ਦੇ ਸੀ ਵੀ ਘੋੜੇ ਲਿਆ ਰਹੇ ਹੋਣਗੇ, ਲਿਆ ਰਹੇ ਹੋਣਗੇ। ਸਤਿਗੁਰੂ ਕਹਿਣ ਲੱਗੇ, ਅਸੀਂ ਵਾਅਦਾ ਕੀਤਾ ਸੀ ਤੇਰੇ ਨਾਲ ਨਮਾਜ਼ ਪੜ੍ਹਨੀ ਹੈ, ਤੇਰੇ ਨਾਲ ਘੋੜੇ ਨਹੀਂ ਖਰੀਦਣੇ। ਦੱਸ, ਤੂੰ ਘੋੜੇ ਖਰੀਦ ਰਿਹਾ ਸੀ ਕਿ ਨਹੀਂ? ਸ਼ਰਮਸਾਰ ਹੋਇਆ। ਯਕੀਨ ਜਾਣੋ, ਹਰ ਬੰਦੇ ਆਪਣੇ ਆਪਣੇ ਘੋੜੇ ਖਰੀਦਦੇ ਨੇ, ਕੋਈ ਮੰਦਰਾਂ ਦੇ ਵਿੱਚ, ਕੋਈ ਗੁਰਦੁਆਰਿਆਂ ਦੇ ਵਿੱਚ, ਕੋਈ ਮਸਜਿਦਾਂ 'ਚ। ਕੋਈ ਨਮਾਜ਼ ਪੜ੍ਹਦਿਆਂ ਘੋੜੇ ਖਰੀਦਦੇ ਨੇ, ਕੋਈ Katha ਕੀਰਤਨ ਸੁਣਦਿਆਂ ਘੋੜੇ ਖਰੀਦਦੇ ਨੇ, ਪਾਠ ਕਰਦਿਆਂ ਘੋੜੇ ਪਏ ਖਰੀਦਦੇ ਹੁੰਦੇ ਨੇ, ਕੋਈ ਮੰਦਰਾਂ ਦੇ ਵਿੱਚ ਪੂਜਾ ਪਾਠ ਕਰਦਿਆਂ ਘੋੜੇ ਖਰੀਦਦੇ ਨੇ। ਕੌਣ ਪੂਜਾ ਕਰਦਾ, ਕੌਣ ਰੱਬ ਦਾ ਨਾਂ ਜਪਦਾ? ਸਭ ਆਪਣੇ ਆਪਣੇ ਘੋੜੇ ਖਰੀਦਦੇ ਨੇ। ਤੇ ਸਾਰੇ ਮੰਦਰ, ਮਸਜਿਦ, ਗੁਰਦੁਆਰੇ 'ਚ ਜਾਂਦੇ ਨੇ ਆਪਣੇ ਆਪਣੇ ਘੋੜਿਆਂ ਲਈ। ਗੁਰੂ ਲਈ ਕੌਣ ਜਾਂਦਾ? ਪਰਮਾਤਮਾ ਲਈ ਕੌਣ ਜਾਂਦਾ? ਸਭ ਦੀਆਂ ਆਪਣੀਆਂ ਆਪਣੀਆਂ ਮਨੋਕਾਮਨਾਵਾਂ ਹੁੰਦੀਆਂ ਨੇ, ਉਹਨਾਂ ਲਈ ਜਾਂਦੇ। ਉਹ ਕਾਮਨਾਵਾਂ ਖਿੱਚ ਕੇ ਲਿਆਂਦੀਆਂ ਨੇ, ਗੁਰੂ ਖਿੱਚ ਕੇ ਨਹੀਂ ਲਿਆਂਦਾ। ਕਾਰਨ ਪਦਾਰਥਾਂ ਦਾ ਪ੍ਰਭਾਵ ਹੈ ਤੇ ਪਦਾਰਥਾਂ ਦੀ ਕਾਮਨਾ ਹੈ, ਪਰਮਾਤਮਾ ਦਾ ਕੋਈ ਪ੍ਰਭਾਵ ਨਹੀਂ। ਮਨੁੱਖ ਜੀ ਰਿਹਾ ਹੈ ਪਦਾਰਥਾਂ ਦੇ ਪ੍ਰਭਾਵ ਹੇਠ, ਮਨੁੱਖ ਜੀ ਰਿਹਾ ਹੈ ਪਰਿਵਾਰ ਦੇ ਪ੍ਰਭਾਵ ਹੇਠ, ਮਨੁੱਖ ਜੀ ਰਿਹਾ ਹੈ ਸੰਸਾਰ ਦੇ ਪ੍ਰਭਾਵ ਹੇਠ, ਮਨੁੱਖ ਨਹੀਂ ਜੀ ਰਿਹਾ ਨਿਰੰਕਾਰ ਦੇ ਪ੍ਰਭਾਵ ਹੇਠ। ਕਿਉਂ? ਪਦਾਰਥ ਦੀ ਸਮਝ ਹੈ, ਪਰਮਾਤਮਾ ਦੀ ਸਮਝ ਨਹੀਂ। ਪਰਿਵਾਰ ਦੀ ਸਮਝ ਹੈ, ਨਿਰੰਕਾਰ ਦੀ ਸਮਝ ਨਹੀਂ। ਸੰਸਾਰ ਦੀ ਸਮਝ ਹੈ, ਬਹੁਤ ਸਾਰੇ ਹਿੱਸੇ ਦੀ ਸਮਝ ਹੈ, ਨਿਰੰਕਾਰ ਦੀ ਸਮਝ ਨਹੀਂ। ਹੁਣ ਮੈਂ ਫਿਰ ਦੁਹਰਾਉਂਦਾ, ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ, ਨਹੀਂ ਹੈ। ਹੋਵੇਗਾ ਪਰਮਾਤਮਾ, ਹੋਵੇ ਪਿਆ, ਮੇਰੀ ਸਮਝ ਦੇ ਚ ਨਹੀਂ ਹੈ ਤਾਂ ਨਹੀਂ ਹੈ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਤੇ ਜੋ ਮੇਰੀ ਸਮਝ ਦੇ ਚ ਨਹੀਂ, ਉਹ ਮੇਰੀ ਮੰਗ ਕਿਸ ਤਰ੍ਹਾਂ ਬਣ ਸਕਦਾ ਹੈ? ਜਿਸ ਤੋਂ ਮੈਂ ਪ੍ਰਭਾਵਿਤ ਨਹੀਂ, ਉਹ ਮੇਰੀ ਮੰਗ ਕਿਸ ਤਰ੍ਹਾਂ ਹੋ ਸਕਦਾ ਹੈ? ਤੇ ਜੋ ਮੇਰੀ ਮੰਗ ਨਹੀਂ ਹੈ, ਮੇਰਾ ਹਿਰਦਾ ਉਸ ਨੂੰ ਯਾਦ ਕਿਸ ਤਰ੍ਹਾਂ ਕਰ ਸਕਦਾ ਹੈ? ਤੇ ਜਿਸ ਨੂੰ ਮੇਰਾ ਹਿਰਦਾ ਯਾਦ ਨਹੀਂ ਕਰ ਰਿਹਾ, ਇਹ ਸਰੀਰ ਉਹਦੀ ਪ੍ਰਾਪਤੀ ਲਈ ਉਦਮ ਕਿਸ ਤਰ੍ਹਾਂ ਕਰ ਸਕਦਾ ਹੈ? ਕਿਵੇਂ ਕਰੇਗਾ?
24-24 ਘੰਟੇ ਵੀ ਮਨੁੱਖ ਖੱਜਲ ਖੁਆਰ ਹੋ ਸਕਦੇ ਨੇ ਧਨ ਦੇ ਲਈ। ਮਜਾਲ ਹੈ 24 ਘੰਟੇ 'ਚ 1 ਘੰਟਾ ਵੀ ਦੇ ਦੇਣ ਗੁਰੂ ਲਈ, ਪ੍ਰਭੂ ਲਈ। ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਮਨੁੱਖ ਜੀ ਰਿਹਾ ਹੈ ਪਦਾਰਥਾਂ ਤੋਂ ਪ੍ਰਭਾਵਿਤ ਹੋ ਕੇ, ਪ੍ਰਮਾਤਮਾ ਤੋਂ ਪ੍ਰਭਾਵਿਤ ਹੋ ਕੇ ਨਹੀਂ। ਮਨੁੱਖ ਜੀ ਰਿਹਾ ਹੈ ਪਰਿਵਾਰ ਦੇ ਪ੍ਰਭਾਵ ਹੇਠ। ਇਹ ਪਰਿਵਾਰ ਦੇ ਖਾਤਰ ਸਭ ਕੁਝ ਕਰ ਸਕਦਾ ਹੈ। ਇਹ ਪੁੱਤਰ ਦੀ ਗਲਤ ਗੱਲ ਵੀ ਮੰਨ ਸਕਦਾ ਹੈ, ਗੁਰੂ ਦੀ ਸਹੀ ਵੀ ਨਹੀਂ ਮੰਨੇਗਾ। ਇਹ ਮਿੱਤਰ ਦੇ ਕਹਿਣੇ ਤੇ ਸ਼ਰਾਬ ਵੀ ਪੀ ਸਕਦਾ ਹੈ, ਇਹ ਗੁਰੂ ਦੇ ਕਹਿਣੇ ਤੇ ਅੰਮ੍ਰਿਤ ਨਹੀਂ ਛਕ ਸਕਦਾ, ਨਹੀਂ ਛਕ ਸਕਦਾ। ਕਿਉਂਕਿ ਮਿੱਤਰ ਤੋਂ ਪ੍ਰਭਾਵਿਤ ਹੈ, ਪੁੱਤਰ ਤੋਂ ਪ੍ਰਭਾਵਿਤ ਹੈ, ਪਤਨੀ ਤੋਂ ਪ੍ਰਭਾਵਿਤ ਹੈ, ਪਤੀ ਤੋਂ ਪਤਨੀਆਂ ਪ੍ਰਭਾਵਿਤ ਨੇ, ਮਾਂ-ਬਾਪ ਤੋਂ ਪ੍ਰਭਾਵਿਤ ਨੇ, ਭਰਾ ਭੈਣ ਤੋਂ ਪ੍ਰਭਾਵਿਤ ਨੇ, ਮਨੁੱਖ ਗੁਰੂ ਤੋਂ ਪ੍ਰਭਾਵਿਤ ਨਹੀਂ ਹੈ। ਮਨੁੱਖ ਭਰਾ ਦੀ ਗੱਲ ਵੀ ਮੰਨ ਸਕਦਾ ਹੈ, ਪਤਨੀ ਦੀ ਮੰਨ ਸਕਦਾ ਹੈ, ਪਤੀ ਦੀ ਮੰਨ ਸਕਦਾ ਹੈ, ਮਾਂ-ਬਾਪ ਦੀ ਮੰਨ ਸਕਦਾ ਹੈ, ਪੁੱਤਰਾਂ ਦੀ ਮੰਨ ਸਕਦਾ ਹੈ, ਗੁਰੂ ਦੀ ਨਹੀਂ ਮੰਨ ਸਕਦਾ। ਔਖੀ ਖੇਡ ਹੈ, ਕਠਨ ਹੈ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ, ਨਹੀਂ ਹੈ। ਇਸ ਵਾਸਤੇ ਸੋਹਣੇ ਸੋਹਣੇ ਗੁਰਦੁਆਰੇ ਬਣਾਉਣ ਦਾ ਮਤਲਬ ਇਤਨਾ ਹੀ ਹੈ ਕਿ ਮਨੁੱਖ ਨੂੰ ਕਿਸੇ ਤਰੀਕੇ ਨਾਲ ਸੂਝ ਤੇ ਸਮਝ ਮਿਲੇ। ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਮੈਂ ਅਕਸਰ ਕਹਿੰਦਾ ਹੁੰਦਾ, ਇੱਟਾਂ ਦੀ ਢੇਰੀ ਦਾ ਨਾਂ ਗੁਰਦੁਆਰਾ ਨਹੀਂ ਹੈ। ਬੜੇ ਸੋਹਣੇ ਸੋਹਣੇ ਗੁਰਦੁਆਰੇ ਬਣ ਗਏ ਨੇ ਬੰਗਾਲ ਦੇ ਵਿੱਚ, ਬਿਹਾਰ ਦੇ ਵਿੱਚ, ਰਾਜਸਥਾਨ ਦੇ ਵਿੱਚ, 8-8 ਮੰਜ਼ਲੀਆਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ। ਅੰਮ੍ਰਿਤ ਵੇਲੇ ਚਲੇ ਜਾਓ, 8 ਬੰਦੇ ਵੀ ਕੋਈ ਨਹੀਂ, ਕੁਝ ਵੀ ਕੋਈ ਨਹੀਂ। ਇੱਟਾਂ ਦੀ ਢੇਰੀ ਨੂੰ ਗੁਰਦੁਆਰਾ ਨਹੀਂ ਕਹਿੰਦੇ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਲੋਕੀ ਆਪਣੀ ਕੋਠੀ 'ਚ ਵੀ ਕਰ ਲੈਂਦੇ ਨੇ, ਘਰ ਦੇ 'ਚ ਵੀ ਕਰ ਲੈਂਦੇ ਨੇ, ਲੋਕੀ ਗੁਰਦੁਆਰਾ ਨਹੀਂ ਕਹਿੰਦੇ। ਕਹਿੰਦੇ ਨੇ ਫਲਾਣੇ ਦੀ ਕੋਠੀ ਹੈ, ਉਹਨਾਂ ਨੇ ਘਰ ਦੇ 'ਚ ਪ੍ਰਕਾਸ਼ ਕੀਤਾ ਹੋਇਆ। ਗੁਰਦੁਆਰਾ ਤੇ ਉਹ ਹੈ ਜਿੱਥੇ ਸੰਗਤ ਹੈ, ਪੰਗਤ ਹੈ, ਜਿੱਥੇ ਸੰਗਤ ਦੇ ਸੂਝ ਬੂਝ ਮਿਲੇ ਤੇ ਜਿੱਥੇ ਪੰਗਤ ਦੀ ਸੇਵਾ ਚਲੇ। ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਸੂਝ ਬੂਝ ਹੀ ਨਾ ਦਿੱਤੀ ਜਾਏ ਤੇ ਕਾਹਦਾ ਗੁਰਦੁਆਰਾ ਹੈ? ਮੈਂ ਫਿਰ ਅਰਜ਼ ਕਰਾਂ, ਇੱਟਾਂ ਦੀ ਢੇਰੀ ਨੂੰ ਗੁਰਦੁਆਰਾ ਨਹੀਂ ਕਹਿੰਦੇ, ਮਾਰਬਲ ਦੀ ਢੇਰੀ ਨੂੰ, ਸੰਗਮਰਮਰ ਦੀ ਢੇਰੀ ਨੂੰ ਗੁਰਦੁਆਰਾ ਨਹੀਂ ਕਹਿੰਦੇ, ਬੜੇ ਬੜੇ ਗੁੰਬਦਾਂ ਨੂੰ ਗੁਰਦੁਆਰਾ ਨਹੀਂ ਕਹਿੰਦੇ। ਜਿੱਥੇ ਸੰਗਤ ਹੈ, ਪੰਗਤ ਹੈ, ਉਹਨੂੰ ਗੁਰਦੁਆਰਾ ਕਹਿੰਦੇ। ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਸੂਝ ਨਹੀਂ, ਸਮਝ ਨਹੀਂ, ਤਾਂ ਮੇਰੀ ਦੁਨੀਆ 'ਚ ਪਰਮਾਤਮਾ ਨਹੀਂ ਹੈ। ਮਨੁੱਖ ਜਿਸ ਢੰਗ ਨਾਲ ਜੀ ਰਿਹਾ ਹੈ, ਪਰਮਾਤਮਾ ਦੇ ਪ੍ਰਭਾਵ ਹੇਠ ਨਹੀਂ। ਇੱਕ ਦਫਾ ਰਾਤ ਵਾਲੇ ਬੋਲ ਮੈਂ ਫਿਰ ਦੁਹਰਾ ਕੇ ਸਮਾਪਤੀ ਕਰਾਂ। ਨਾਨਕੇ ਦਾਦਕੇ ਸਹੁਰੇ ਪਸ਼ੂਆਂ ਦੇ ਵੀ ਹਨ, ਪਸ਼ੂਆਂ ਦੇ ਵੀ ਹਨ, ਭੈਣ ਭਰਾ ਉਹਨਾਂ ਦੇ ਵੀ ਹਨ, ਚਾਚੇ ਤਾਏ ਮਾਮੇ ਮਾਸੀਆਂ ਉਹਨਾਂ ਦੀਆਂ ਵੀ ਹੈਗੀਆਂ, ਨਾਨੀ ਸੱਸ ਦਾਦੀ ਉਹਨਾਂ ਦੀ ਵੀ ਹੈਗੀ ਹੈ, ਪਰ ਸਮਝ ਕੋਈ ਨਹੀਂ। ਪਰਿਵਾਰ ਦੇ ਹੁੰਦਿਆਂ ਹੋਇਆਂ ਪਸ਼ੂ ਪਰਿਵਾਰ ਤੋਂ ਬਿਨਾਂ ਜੀਵਦਾ ਹੈ। ਕਿਉਂ? ਸਮਝ ਨਹੀਂ ਹੈ। ਔਰ ਉਹਦੀ ਜ਼ਿੰਦਗੀ ਦੱਸਦੀ ਪਈ ਹੈ ਸਮਝ ਨਹੀਂ ਹੈ, ਉਹਦਾ ਵਿਵਹਾਰ ਦੱਸਦਾ ਪਿਆ ਸਮਝ ਨਹੀਂ ਹੈ। ਨਿਰੰਕਾਰ ਦੇ ਹੁੰਦਿਆਂ ਹੋਇਆਂ ਮਨੁੱਖ ਨਿਰੰਕਾਰ ਤੋਂ ਬਿਨਾਂ ਜੀਵਦਾ ਹੈ। ਕਿਉਂ? ਸਮਝ ਨਹੀਂ ਹੈ। ਮਨੁੱਖ ਦੀ ਜ਼ਿੰਦਗੀ ਦੱਸਦੀ ਪਈ ਹੈ ਇਹ ਨਿਰੰਕਾਰ ਤੋਂ ਬਿਨਾਂ ਜੀ ਰਿਹਾ, ਨਿਰੰਕਾਰ ਦੇ ਹੁੰਦਿਆਂ ਹੋਇਆਂ।
ਈਸ਼ਵਰ ਦੇ ਹੁੰਦਿਆਂ ਹੋਇਆਂ ਈਸ਼ਵਰ ਤੋਂ ਬਿਨਾਂ ਜੀ ਰਿਹਾ ਹੈ। ਕਿਉਂ? ਸਮਝ ਨਹੀਂ ਹੈ। ਸਮਝ ਨਹੀਂ ਹੈ ਤਾਂ ਨਹੀਂ ਹੈ। ਇਹ ਸਮਝ ਵਧੇ, ਇਹ ਸੂਝ ਬੂਝ ਵਧੇ, ਇਸ ਲਈ ਇਹ ਸਤਸੰਗ ਹੈ। ਤੋ ਬਾਕੀ ਵਿਚਾਰਾਂ ਸ਼ਾਮ ਦੇ ਸਮੇਂ ਮੈਂ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗਾ ਔਰ ਸਤਿਗੁਰ ਰਹਿਮਤ ਕਰਨ, ਸੁਣਦਿਆਂ ਸੁਣਦਿਆਂ ਸਾਡਾ ਹਿਰਦਾ ਪ੍ਰੇਰਿਤ ਹੋ ਜਾਏ, ਕਿਧਰੇ ਗੁਰੂ ਤੋਂ, ਪ੍ਰਭੂ ਤੋਂ ਅਸੀਂ ਪ੍ਰਭਾਵਿਤ ਹੋ ਜਾਈਏ, ਪਰਮਾਤਮਾ ਸਾਡੇ ਹਿਰਦੇ ਦੀ ਮੰਗ ਬਣ ਜਾਏ, ਪਰਮਾਤਮਾ ਸਾਡੇ ਹਿਰਦੇ ਦੀ ਯਾਦ ਬਣ ਜਾਏ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲ।